ਸਤਿ ਸ਼੍ਰੀ ਅਕਾਲ ਦੋਸਤੋ, Majhel TV ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ। ਦਰਸ਼ਕੋ, ਜਿਵੇਂ ਆਪ ਸਭ ਜਾਣਦੇ ਹੀ ਹੋ ਕਿ ਕਲਯੁਗ ਜੋ ਹੈ ਉਹ ਚਰਮ ਸੀਮਾ ਤੇ ਪਹੁੰਚਿਆ ਹੋਇਆ ਹੈ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਨਸਾਨ ਇਨਸਾਨ ਦਾ ਦੁਸ਼ਮਣ ਬਣਿਆ ਹੋਇਆ ਹੈ। ਇਨਸਾਨ ਦਾ ਗੁੱਸਾ ਹੀ ਜਿਹੜਾ ਹੈ ਉਹ ਉਸਦੇ ਕਾਬੂ ਵਿੱਚ ਨਹੀਂ ਹੈ, ਜਿਸ ਦੇ ਵਜ੍ਹਾ ਕਰਕੇ ਉਹ ਆਪਣਾ ਵੀ ਨੁਕਸਾਨ ਕਰਦਾ ਹੈ ਤੇ ਸਾਹਮਣੇ ਵਾਲੇ ਦਾ ਵੀ ਨੁਕਸਾਨ ਕਰਦਾ ਹੈ। ਮਸਲਾ ਪਿੰਡ ਸਰਹਾਲਾ ਦਾ ਹੈ, ਜਿੱਥੇ ਸਰਦਾਰ ਭਗਵੰਤ ਸਿੰਘ ਲੰਬੜਦਾਰ ਜਿਹੜੇ ਇਸੇ ਝੜਪ ਦੀ ਬਲੀ ਚੜ੍ਹ ਜਾਂਦੇ ਨੇ, ਛੇ ਗੋਲੀਆਂ ਲੱਗਦੀਆਂ ਨੇ ਤੇ ਖਤਮ ਹੋ ਜਾਂਦੇ ਨੇ। ਗੱਲ ਇਹ ਹੈ ਕਿ ਦੋ ਬੱਚਿਆਂ ਦੀ ਆਪਸ ਵਿੱਚ ਲੜਾਈ ਹੁੰਦੀ ਹੈ ਔਰ ਸਰਦਾਰ ਭਗਵੰਤ ਸਿੰਘ ਲੰਬੜਦਾਰ ਇੱਕ ਬੱਚੇ ਨੂੰ ਘੂਰਦੇ ਨੇ ਔਰ ਉਹ ਬੱਚਾ ਮਰੜੀ ਕਲਾਂ ਦਾ ਆਪਣੇ ਘਰ ਜਾ ਕੇ ਗੱਲ ਦੱਸਦਾ ਹੈ ਤੇ ਉਸਦੇ ਬਾਪ ਅਮਨਦੀਪ ਸਿੰਘ ਹੋਣੀ ਪਿੰਡ ਦੀ ਪੰਚਾਇਤ ਲੈ ਕੇ ਤਾਂ ਉਹ ਭਗਵੰਤ ਸਿੰਘ ਹੋਣਾਂ ਦੇ ਘਰੇ ਜਾਂਦੇ ਨੇ ਔਰ ਉੱਥੇ ਜਾ ਕੇ ਜਦੋਂ ਗੱਲਬਾਤ ਹੁੰਦੀ ਹੈ ਪੰਚਾਇਤ ਦੇ ਵਿੱਚ, ਤਾਂ ਇੱਕਦਮ ਤੈਸ਼ ਦੇ ਵਿੱਚ ਆ ਕੇ ਅਮਨਦੀਪ ਸਿੰਘ ਛੇ ਗੋਲੀਆਂ ਸਰਦਾਰ ਭਗਵੰਤ ਸਿੰਘ ਲੰਬੜਦਾਰ ਦੇ ਮਾਰਦੇ ਨੇ ਔਰ ਉਹਨਾਂ ਦੀ ਜੀਵਨ ਲੀਲਾ ਸਮਾਪਤ ਕਰ ਦਿੰਦੇ ਨੇ। ਦੋਸਤੋ, ਮਸਲਾ ਛੋਟਾ ਜਿਹਾ ਸੀ, ਵੱਡਾ ਹੋ ਜਾਂਦਾ ਹੈ। ਜੇ ਗੱਲ ਪੰਚਾਇਤ 'ਚ ਨਹੀਂ ਸੀ ਮੁੱਕਦੀ ਤਾਂ ਥਾਣੇ ਜਾ ਕੇ ਮੁੱਕ ਸਕਦੀ ਸੀ, ਪਰ ਕਿਸੇ ਦੀ ਜਾਨ ਲੈਣਾ ਇਹ ਵਾਜਿਬ ਨਹੀਂ। ਸਾਨੂੰ ਸੰਕੋਚ ਕਰਨਾ ਚਾਹੀਦਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਆ ਰਹੀਆਂ ਨੇ। ਮਾਣਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਚਰਨਜੀਤ ਸਿੰਘ ਦਿਹਾਤੀ ਐਸਐਸਪੀ ਨੇ, ਉਹਨਾਂ ਵੱਲੋਂ ਵੀ ਹੁਕਮ ਜਾਰੀ ਹੋਇਆ ਹੈ। ਉਹਨਾਂ ਤੋਂ ਇਲਾਵਾ ਡੀਐਸਪੀ Majitha ਸਰਦਾਰ ਜਸਪਾਲ ਸਿੰਘ ਅਤੇ ਇੰਸਪੈਕਟਰ ਮੈਡਮ ਖੁਸ਼ਬੂ ਸ਼ਰਮਾ ਥਾਣਾ ਕੱਥੂਨੰਗਲ, ਉਹਨਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਪੰਚਾਇਤਾਂ ਨੂੰ ਕਿ ਆਪਣਾ ਅਸਲਾ ਜੋ ਹੈ ਉਹ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਕਿਉਂਕਿ ਪੰਚਾਇਤਾਂ ਦੇ ਇਸ ਚੋਣਾਂ ਦੇ ਵਿੱਚ ਅਕਸਰ ਹੀ ਸ਼ਰਾਬਾਂ ਚੱਲਦੀਆਂ ਨੇ, ਗੋਲੀਆਂ ਚੱਲਦੀਆਂ ਨੇ, ਝੜਪਾਂ ਹੋ ਜਾਂਦੀਆਂ ਨੇ। ਸੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ, ਸੋ ਆਪਣਾ ਆਪਣਾ ਫਰਜ਼ ਪਛਾਣਦੇ ਹੋਏ ਆਪਣੇ ਨਿੱਜੀ ਥਾਣਿਆਂ ਦੇ ਵਿੱਚ ਆਪਣਾ ਅਸਲਾ ਜਮ੍ਹਾਂ ਕਰਵਾਓ, ਤਾਂ ਕਿ ਰੱਬ ਕਰੇ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਹੋ ਸਕੇ। ਸੋ ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਨਿਰਪੱਖ ਨਿਧੜਕ Majhel TV.
ਮੇਰਾ ਨਾਂ ਜੀ ਹੈਪੀ ਹੈ ਜੀ ਤੇ ਇਹ ਮੇਰੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹ ਮੇਰੇ ਫੁੱਫੜ ਜੀ ਨੇ ਤੇ ਮੈਂ ਦੁਬਈ ਤੋਂ ਆਇਆ ਜੀ, ਮੈਂ ਵੀ ਇੱਕ NRI ਹਾਂ। ਤੇ ਇਹ ਭਾਜੀ ਘਟਨਾ ਇੱਦਾਂ ਵਾਪਰੀ ਆ ਜੀ ਕਿ ਬੱਚਿਆਂ ਦਾ ਕੋਈ ਮਾਮੂਲੀ ਝਗੜਾ ਸੀ ਜੀ ਤੇ ਫੁੱਫੜ ਜੀ ਹੁਣਾਂ ਦੀਆਂ ਪੋਤਰੀਆਂ ਨੇ ਤੇ ਉਹਨਾਂ ਨੂੰ ਕਿਸੇ ਉਹ ਜਿਹੜਾ ਮੁੰਡਾ ਵਾ ਫੌਜੀ ਦਾ ਆਪਣਾ ਮਰੜੀ ਤੋਂ, ਤੇ ਉਹਨੇ ਧੱਕਾ ਧੁੱਕਾ ਕੋਈ ਮਾਰਿਆ ਤੇ ਉਹਨਾਂ ਦੇ ਨਾ ਮਤਲਬ ਬੱਚੇ ਦੇ ਹੱਥ ਤੇ ਚੋਟ ਆ ਗਈ ਸੀ, ਮਤਲਬ ਉਹਨਾਂ ਨੂੰ ਬੁਖਾਰ ਹੋ ਗਿਆ ਸੀ। ਉਹ ਬੱਚੇ ਨੇ ਘਰ ਆਣ ਕੇ ਜਦੋਂ ਦੱਸਿਆ ਤੇ ਉਹ ਫੁੱਫੜ ਜੀ ਮਾੜਾ ਜਿਹਾ ਜਾ ਕੇ ਤੇ ਉਹਨਾਂ ਨਾਲ ਨਾਰਮਲ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੱਚਿਆਂ ਦੇ ਝਗੜੇ ਤੇ ਚੱਲਦੇ ਹੀ ਆ, ਤੇ ਉਹਨਾਂ ਦਾ ਮਾੜਾ ਜਿਹਾ ਉਹਨਾਂ ਨੂੰ ਝਿੜਕਿਆ ਸੀ ਤੇ ਇੰਨੇ 'ਚ ਮਤਲਬ ਉਹ ਵਾਲੇ ਜਿਹੜੇ ਨੇ ਮਰੜੀ ਤੋਂ ਹੀ, ਉਹ ਮਤਲਬ ਦੋ ਗੱਡੀਆਂ ਉਹਨਾਂ ਨੇ ਭਰ ਕੇ ਲਿਆਂਤੀਆਂ ਵਾ ਤੇ ਉਹ ਸਿੱਧੇ ਫੁੱਫੜ ਜੀ ਦੇ ਘਰ ਗਏ ਆ। ਤੇ ਸਾਡੀ ਫੁੱਫੜ ਜੀ ਹੋਣੀ ਜਿਹੜੇ ਸੀ ਉਹ ਮਤਲਬ ਧਾਰ ਕੱਢ ਰਹੇ ਸੀ ਤੇ ਭੂਆ ਜੀ ਹੋਣਾਂ ਨੇ ਉਹਨਾਂ ਨੂੰ ਕੁਰਸੀਆਂ ਵਾਸਤੇ, ਰਿਸਪੈਕਟ ਵਾਸਤੇ ਉਹਨਾਂ ਨੂੰ ਬੁਲਾਇਆ, ਬਿਠਾਇਆ। ਇੰਨੇ ਚਿਰ ਨੂੰ ਫੁੱਫੜ ਜੀ ਆ ਗਏ ਆ ਤੇ ਚਲੋ ਜੀ ਗੱਲ ਹੋਈ ਹੈ ਤੇ ਉਹਨਾਂ ਆਖਿਆ ਕਿ ਤੁਸੀਂ ਸਾਡੇ ਬੱਚੇ ਨੂੰ ਝਿੜਕਿਆ ਕਿਉਂ? ਤੇ ਫੁੱਫੜ ਜੀ ਹੋਣਾਂ ਨੇ ਇਹੋ ਆਖਿਆ ਕਿ ਤੁਸੀਂ ਮਤਲਬ ਤੁਹਾਡੇ ਬੇਟੇ ਨੇ ਪਹਿਲਾਂ ਬੱਚੇ ਨੂੰ ਮਤਲਬ ਧੱਕਾ ਮਾਰਿਆ ਸੀ ਤੇ ਉਹਦੇ ਕਾਰਨ ਉਹਦੇ ਹੱਥ ਤੇ ਚੋਟ ਆ ਗਈ ਸੀ। ਇੰਨੀ ਗੱਲ ਕਰਨ ਦੀ ਦੇਰ ਆ ਜੀ, ਉਹਨਾਂ ਨੇ ਰਿਵਾਲਵਰ ਆਪਣਾ ਕੱਢਿਆ ਵਾ ਤੇ ਛੇ ਦੀਆਂ ਛੇ ਗੋਲੀਆਂ ਜਿਹੜੀਆਂ ਵਾ, ਇੱਕ ਸਾਡੇ ਫੁੱਫੜ ਜੀ ਦੇ ਇੱਥੇ ਮੱਥੇ ਤੇ ਵੱਜੀ ਆ ਤੇ ਪੰਜ ਗੋਲੀਆਂ ਉਹਨਾਂ ਨੇ ਮਤਲਬ ਛਾਤੀ ਦੇ ਵਿੱਚ ਮਾਰੀਆਂ ਜੀ। ਤੇ ਮਾਰ ਕੇ ਤੇ ਉਹ ਮੁੜ ਕੇ ਉੱਥੋਂ ਉਸੇ ਵੇਲੇ ਭੱਜ ਗਏ ਆ ਜੀ। ਤੇ ਬਹੁਤ ਹੀ ਮੰਦਭਾਗੀ ਖਬਰ ਆ ਜੀ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਹੱਥ ਜੋੜਦੇ ਹਾਂ ਕਿ ਮਾਨ ਸਾਹਿਬ, ਥੋੜ੍ਹਾ ਜਿਹਾ ਤੁਸੀਂ ਆਪਣੇ ਪੰਜਾਬ ਵੱਲ ਦੇਖੋ ਜੀ, ਬਹੁਤ ਹੀ ਜ਼ਿਆਦਾ ਗੁੰਡਾ ਰਾਜ ਹੋ ਗਿਆ ਵਾ, ਨਸ਼ੇ ਵੱਧ ਗਏ ਆ। ਪਲੀਜ਼ ਅਸੀਂ ਤੁਹਾਡੇ ਅੱਗੇ ਰਿਸਪੈਕਟ ਇਹੋ ਹੱਥ ਜੋੜਦੇ ਆ ਕਿ ਸਾਡੇ ਤੇ ਫੁੱਫੜ ਜੀ ਹੁਣ ਚਲ ਗਏ ਆ, ਪਰ ਗਾਂਹ ਨਾ ਕਿਸੇ ਦਾ ਇਹੋ ਜਿਹਾ ਕੋਈ ਕੰਮ ਹੋਏ। ਅਸੀਂ ਤੁਹਾਡੇ ਅੱਗੇ ਇਹੋ ਹੀ ਹੱਥ ਜੋੜਦੇ ਆ ਜੀ।
ਪੁਲਿਸ ਵੱਲੋਂ ਕਾਰਵਾਈ ਕੀ ਕੀਤੀ ਗਈ ਹੁਣ?
ਪੁਲਿਸ ਵੱਲੋਂ ਜੀ ਕਾਰਵਾਈ, ਉਹਨਾਂ ਨੇ ਸਾਨੂੰ ਆਣ ਕੇ ਭਰੋਸਾ ਦਿੱਤਾ ਵਾ। SSP ਆਏ ਸੀ ਅੰਮ੍ਰਿਤਸਰ ਤੋਂ, ਉਹਨਾਂ ਨੇ ਕਿਹਾ ਵਾ ਕਿ ਦੋ ਬੰਦੇ ਅਸੀਂ ਜਿਹੜੇ ਫੜ ਲਏ ਆ, ਇੱਕ ਗੱਡੀ ਫੜ ਲਈ ਆ, ਜਿਹੜੀ ਦੂਸਰੀ ਗੱਡੀ ਆ ਉਹ ਹਜੇ ਮਤਲਬ ਉਹਨਾਂ ਨੇ ਨਹੀਂ ਫੜੀ ਜੀ। ਉਹਨਾਂ ਨੇ ਸਾਨੂੰ ਇਹੋ ਹੀ ਮਤਲਬ ਹੌਸਲਾ ਦਿੱਤਾ ਕਿ ਅਸੀਂ ਜਿੰਨੇ ਵੀ ਬੰਦੇ ਹੈਗੇ ਆ, ਅਸੀਂ ਟੋਟਲ ਹੀ ਕਵਰ ਕਰਨੇ, ਅਸੀਂ ਕਿਸੇ ਨੂੰ ਵੀ ਨਹੀਂ ਛੱਡਣਾ, ਕਿਉਂਕਿ ਇਹ ਪਿੱਛੋਂ ਮਾਨ ਸਾਹਿਬ ਹੋਣਾਂ ਦਾ ਮਤਲਬ ਪਿੱਛੋਂ ਹੈਗਾ ਹੁਕਮ ਆ ਕਿ ਜਿਹੜਾ ਕੰਮ ਗਲਤ ਕਰੇਗਾ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਇਹ ਸਾਨੂੰ SSP Amritsar ਦਿਹਾਤੀ ਜਿਹੜੇ ਆ ਉਹ ਭਰੋਸਾ ਦੇ ਕੇ ਗਏ ਆ ਜੀ। Thank.
ਇਹ ਭਗਵੰਤ ਸਿੰਘ ਪੁੱਤਰ ਸੋਹਣ ਸਿੰਘ ਜੀ ਵਾਸੀ ਸਰਹਾਲੇ ਦਾ ਸੀ। ਇਹਦਾ ਜਿਹੜਾ ਕੱਲ੍ਹ 7 ਕੁ ਵਜੇ ਇਹਦੇ ਘਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋਰ ਸੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ, ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ। ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਸੀ ਰਘਬੀਰ ਸਿੰਘ, ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ ਤੇ ਨਾਲ ਉਹਨਾਂ ਤੋਂ ਜਿਹੜੇ ਰਿਵਾਲਵਰ ਬਰਾਮਦ ਕਰ ਲਿਆ ਤੇ ਇੱਕ ਆਪਣਾ ਕਾਰ ਬਰਾਮਦ ਕਰ ਲਈ ਆ ਤੇ ਇਹਨਾਂ ਦੇ ਵਿਰੁੱਧ FIR number 93 ਦਰਜ ਕੀਤੀ ਹੈ 26/9 ਤੇ 100 ਧਾਰਾ 103, 190, 191, 3, 333 BNS ਆਰਮ ਐਕਟ ਦਰਜ ਕੀਤੀ।
ਸਰ, ਕਿੰਨੇ ਦੋਸ਼ੀ ਸੀਗੇ ਤੇ ਕਿੰਨੇ ਗ੍ਰਿਫਤਾਰ ਹੋਏ ਤੇ ਕਿੰਨੇ ਹਥਿਆਰ ਫੜੇ ਗਏ ਤੇ ਸਾਰਿਆਂ ਕੋਲ ਹਥਿਆਰ ਸੀ?
ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆਪਣਾ ਇਹਨਾਂ ਦੇ ਬਰਖਲਾਫ ਜਿਹੜਾ ਪਰਚਾ ਹੈ, ਉਹ 6 ਤੋਂ 7 ਦੋਸ਼ੀ ਦਿਖਾਏ ਉਹਨਾਂ ਨੇ ਤੇ ਜਿਹੜੇ ਆਪਣਾ ਇਹ ਗ੍ਰਿਫਤਾਰ 3 ਕਰ ਲਏ।
ਉਹਨੇ ਕਿਹੜੇ ਕਿਹੜੇ ਮੁੱਖ ਦੋਸ਼ੀ ਕਿਹੜੇ ਸੀਗੇ ਤੇ ਮੁੱਖ ਦੋਸ਼ੀ ਗ੍ਰਿਫਤਾਰ ਹੋਇਆ ਸੀ?
ਮੁੱਖ ਦੋਸ਼ੀ ਜਿਹੜਾ ਹੈ, ਮੇਨ ਦੋਸ਼ੀ ਜਿਹਨੇ ਆਪਣਾ ਫਾਇਰ ਮਾਰਿਆ, ਅਮਨਪ੍ਰੀਤ ਸਿੰਘ ਫੌਜੀ, ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਸੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ।
ਜਗਨਪ੍ਰੀਤ ਕੌਣ ਹੈ?
ਇਹ ਉਹਦੇ ਨਾਲ ਉਹਦਾ ਸਾਥੀ ਸੀ ਪਿੰਡ ਤੋਂ, ਮਰੜੀ ਕਲਾਂ ਤੋਂ।
ਸਰ, ਦੱਸਿਆ ਗਿਆ ਕਿ ਉਹਦਾ ਵੱਡਾ ਬੇਟਾ ਵੀ ਜਿਹਦੇ ਨਾਲ ਸਾਰੀ ਵਾਰਦਾਤ ਹੋਈ, ਜਿਸ ਦੇ ਕਾਰਨ ਵਾਰਦਾਤ ਹੋਈ, ਉਹ ਵੀ ਉੱਥੇ ਨਾਲ ਸੀਗਾ, ਕਿ ਉਹ ਵੀ ਅਰੈਸਟ ਕੀਤਾ ਗਿਆ ਜਾਂ ਕੀ ਹੋਇਆ?
ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ, ਜਿਹੜਾ ਉੱਥੇ ਬੇਟਾ ਕੋਲ ਸਕੂਲ ਦੇ ਵਿੱਚ ਕੋਈ ਬੱਚਾ ਬੱਚਾ ਨਾਲ ਲੜਦਾ ਸੀ, ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵੰਤ ਸਿੰਘ ਨੇ ਵੀ ਇਸ ਤਰ੍ਹਾਂ ਨਾ ਕਰਿਆ ਕਰ। ਤੇ ਇਸ ਗੱਲ
ਸਰ, ਉਹਦੇ ਤੇ ਵੀ ਕੋਈ ਮੁਕੱਦਮਾ ਦਰਜ ਹੋਇਆ? ਨਾਲ ਸੀਗਾ ਨਾ ਉਸ ਉਹਨੂੰ ਗ੍ਰਿਫਤਾਰ ਕੀਤਾ ਜਾਂ ਨਹੀਂ?
ਹਾਂਜੀ, ਹੋਇਆ। ਨਹੀਂ, ਅਜੇ ਛਾਪੇਮਾਰੀ ਕਰ ਰਹੇ ਆ, ਉਹਨਾਂ ਨੂੰ ਕਰ ਲਾਂਗੇ ਜਲਦੀ ਗ੍ਰਿਫਤਾਰ।
ਹੁਣ ਟੋਟਲ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ?
ਟੋਟਲ 3 ਦੋਸ਼ੀ ਗ੍ਰਿਫਤਾਰ ਹੋਏ। ਇਹਨਾਂ 'ਚ ਇੱਕ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ, ਦਲੇਰ ਸਿੰਘ ਜਿਹੜਾ, ਇਹਦੇ ਬਰਖਲਾਫ ਇੱਕ 326 ਦਾ ਮੁਕੱਦਮਾ ਵੀ ਦਰਜ ਹੈ ਆਪਣਾ ਮਜੀਠੇ ਥਾਣੇ।
ਮੇਨ ਤੇ ਜਿਹਨੇ ਗੋਲੀਆਂ ਮਾਰੀਆਂ, ਤੇ ਉਹ ਵੀ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਪਿੱਛੇ?
ਨਹੀਂ, ਉਹਦਾ ਨਹੀਂ ਕੋਈ।
ਕੋਈ ਸਾਬਕਾ ਫੌਜੀ ਹੈ ਕਿ
ਸਾਬਕਾ ਫੌਜੀ।
ਹੁਣ ਕੀ ਐਕਸ਼ਨ ਕੀ ਕੀਤਾ ਕੀ ਰਹੇ?
ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅੱਜ ਅਰੈਸਟ ਪਾਈ ਹੈ ਇਹਨਾਂ ਦੀ ਤੇ ਸੁਬਾਹ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਲਾਇਸੈਂਸ ਜਿਹੜਾ ਇਹਦਾ ਕੈਂਸਲ ਕਰਨ ਲਈ ਭੇਜਾਂਗੇ।
ਸਰ, ਇਹ ਜਿੰਨਾ ਵੀ ਇਨਸੀਡੈਂਟ ਹੋਇਆ, ਇਹਦੇ ਪਿੱਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫਤੀਸ਼ ਤੁਸੀਂ ਕੀਤੀ ਹੈ, ਉਹ ਕੀ ਰਹੀ ਹੈ, ਦੱਸ ਸਕਦੇ ਹੋ?
ਉਹ ਕੀ ਹੈ?
ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਅਮਲ 'ਚ ਲਿਆਵਾਂਗੇ।
ਸਰ, ਜਿਹੜਾ ਦੋਸ਼ੀ ਤੇ ਪਰਚਾ ਦੱਸ ਰਹੇ ਹੋ ਉਹ ਮਜੀਠੇ ਦੇ ਵਿੱਚ, ਉਹ ਕਿਸ ਵਜ੍ਹਾ ਨਾਲ ਦਰਜ ਹੈ ਜੀ, ਕਿਸ ਕਾਰਨ?
ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਹੋਇਆ ਸੀ ਹੋਰ ਕਿਸੇ ਨਾਲ।
ਸਰ, ਪਰਿਵਾਰ ਦਾ ਕਹਿਣਾ ਵੀ ਬੱਚੇ ਨੇ ਕਿਹਾ ਸੀ ਕਿ ਉਹਦੇ ਸਿਰ 'ਚ ਵੀ ਗੋਲੀ ਮਾਰੋ।
ਉਹ ਅਸੀਂ ਵੈਰੀਫਾਈ ਕਰਦੇ ਹਾਂ ਕਿ ਜੋ ਵੀ ਆਪਣਾ ਦੋਸ਼ੀ ਹੋਊਗਾ, ਉਹਨੂੰ ਬਖਸ਼ਿਆ ਨਹੀਂ ਜਾਊ।